ਲਓ ਜੀ, ਆਪਣੀ ਮੰਮੀ ਜੀ ਬਣਾ ਰਹੇ ਅੱਜ ਕਰੇਲੇ ਦੀ ਸਬਜ਼ੀ। ਕਰੇਲਾ ਮੰਮੀ ਜੀ ਇਹੋ ਜਿਹੇ ਹਿਸਾਬ ਨਾਲ ਬਣਾਉਂਦੇ ਆ ਜੀ ਕਿ ਕਰੇਲਾ ਜੰਮ ਵੀ ਕੌੜਾ ਨਹੀਂ ਲੱਗਦਾ ਖਾਣ 'ਚ ਜੀ।
ਤੁਸੀਂ ਐਂ ਦੇਖੋ ਜੀ।
ਪਹਿਲਾਂ ਜੀ, ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਗਾਹਾਂ ਦੀ ਗਾਹਾਂ ਸ਼ੇਅਰ ਕਰਿਓ ਤੇ ਆਪਣੀ YouTube family ਨੂੰ ਹੋਰ ਵੀ ਆਪਣਾ ਗਰੋ ਅਪ ਕਰੋ। ਲਓ ਜੀ ਮੰਮੀ, ਦੱਸੋ ਜੀ।
ਵੀਡੀਓ ਬਣਾਉਣ ਦਾ ਮੇਰਾ ਕਰੇਲਿਆਂ ਦਾ ਕਾਰਨ ਇਹ ਹੈ, ਮੈਂ ਲੱਖਾਂ YouTube ਤੇ ਵੀਡੀਓ ਦੇਖ ਲਈਆਂ ਹਨਾ, ਤੇ ਉਹ ਲੋਕ ਕਰੇਲੇ ਪਤਾ ਕਿਵੇਂ ਬਣਾਉਂਦੇ ਆ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ, ਮੈਂ ਭੁੱਲ ਗਈ, ਗਰਮੀ ਬਹੁਤ ਜ਼ਿਆਦਾ ਆ। ਚੁੱਲ੍ਹੇ ਤੇ ਬਹਿ ਕੇ ਮੈਂ ਚੀਜ਼ ਜ਼ਿਆਦਾ ਬਣਾਉਣੀ ਹੈ ਜੀ, ਮੈਨੂੰ ਚੁੱਲ੍ਹੇ ਦੀਆਂ ਚੀਜ਼ਾਂ ਨਾ ਖੁਦ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ।
ਆਹ ਦੇਖੋ ਮੰਮੀ ਜੀ, ਉਹ ਭਰ ਰਿਹਾ।
ਜਿਹੜਾ ਆਹ ਕਰੇਲੇ ਨਾ ਵੀਰੇ, ਸਿਰਫ ਮੈਂ ਛਿੱਲ ਕੇ ਚੀਰੇ ਆ, ਕੋਈ ਇਹਨਾਂ ਤੇ ਨੂਨ ਨਹੀਂ ਲਾਇਆ, ਕੋਈ ਇਹ ਧੁੱਪੇ ਨਹੀਂ ਧਰੇ ਵਿਚਾਰੇ। ਕਰੇਲਿਆਂ ਨੂੰ ਧੁੱਪੇ ਧਰ ਕੇ ਧੋ ਧੋ ਕੇ ਤੁਸੀਂ ਉਹੀ ਮਾਰ ਦਿੰਦੇ ਹੋ। ਮੈਨੂੰ ਐਂ ਦੱਸੋ ਫਿਰ ਤੁਸੀਂ ਖਾਂਦੇ ਕੀ ਹੋ? ਪਹਿਲਾਂ ਗੱਲ ਦਾ ਜਵਾਬ ਦਿਓ।
ਗ੍ਰੇਵੀ 'ਚ ਜਿਹੜੀ ਆਪਣੀ ਆਹ ਥੱਲੇ ਮਸਾਲਾ ਬਣਿਆ ਹੋਇਆ, ਇਹ 'ਚ ਗੰਢਾ ਤੇ ਟਮਾਟਰ ਨਾ ਮੰਮੀ?
ਗੰਢਾ ਤੇ ਲਸਣ ਦਾ ਪੇਸਟ ਭੁੰਨ ਕੇ, ਨੂਨ ਮਿਰਚ ਪਾ ਕੇ, ਫਿਰ ਇੱਕ ਟਮਾਟਰ ਮੈਂ ਪੀਸ ਕੇ ਇਹਦੇ ਵਿੱਚ ਪਾਤਾ ਸੀ ਵੀ ਮਾੜਾ ਜਿਹਾ ਖੱਟਾ ਪਾਣਾ ਜੂਗਾ।
ਹੂੰ ਹੂੰ
ਤੁਸੀਂ ਇਹਦੀ ਜਗ੍ਹਾ ਤੇ ਜੇ ਤੁਹਾਡੇ ਟਮਾਟਰ ਹੈ ਨਹੀਂ, ਨਿੰਬੂ ਪਾ ਸਕਦੇ ਹੋ, ਹਲਕਾ ਜਿਹਾ ਆਮਚੂਰ ਪਾਊਡਰ ਪਾ ਸਕਦੇ ਹੋ, ਉਹਦੇ ਨਾਲ ਥੋੜੇ ਜਿਹੇ ਖੱਟ ਮਿੱਠੇ ਜਿਹੇ ਹੋ ਜਾਂਦੇ ਆ। ਮੈਂ ਨਾ ਇਹਨਾਂ ਤੇ ਨੂਨ ਲਾਇਆ ਵੀਰੇ, ਨਾ ਧੁੱਪੇ ਧਰਵਾ, ਕੁਛ ਨਹੀਂ ਧਰਦੀ, ਕੱਚੇ ਕਰੇਲੇ ਆ, ਜਿਹੜਾ ਮਸਾਲਾ ਉਹ ਆਪਣਾ ਪੱਕਿਆ ਹੋਇਆ। ਜਿਹੜੀ ਕੀ?
ਤੇ ਵਿੱਚ ਥੋੜਾ ਜਿਹਾ ਉਹ ਵੀ ਪਾਇਆ ਨਾ ਵਿੱਚ ਤੁਸੀਂ ਆਹ ਜਿਹੜਾ ਸਤਾਂ ਤੋਂ ਕਰੇਲੇ ਦਾ ਲਾਇਆ ਵੀ ਵਿੱਚ ਪਾਇਆ ਨਾ ਉਹਦੀ ਭੋਗਾ,
ਹਾਂ, ਜਿਹੜਾ ਕਰੇਲਾ ਦਾ ਛਿਲਕਾ ਲਾਇਆ ਉਹਦੇ ਵਿੱਚ ਭੁੰਨਿਆ ਹੋਇਆਗਾ। ਬਸ ਇਹਦੇ ਵਿੱਚ ਮੈਂ ਸਿੰਪਲ ਨੂਣ ਮਿਰਚ ਪਾਇਆ। ਨੂਣ ਮਿਰਚ ਤੁਸੀਂ ਵੀਰੇ ਆਪਦੇ ਹਿਸਾਬ ਨਾਲ ਪਾਉਣਾ, ਜਿਵੇਂ ਤੁਸੀਂ ਖਾਂਦੇ ਹੋ, ਮੇਰੇ ਮਗਰ ਲੱਗ ਕੇ ਨਾ ਪਾਇਓ, ਜਿੰਨਾ ਕੁ ਤੁਸੀਂ ਖਾਂਦੇ ਹੋ। ਜਿਵੇਂ ਅਸੀਂ ਮੀਡੀਅਮ ਖਾਂਦੇ ਹਾਂ, ਅਸੀਂ ਨਾ ਬਾਹਲਾ ਤੇਜ਼ ਤੇ ਨਾ ਹੀ ਬਾਹਲਾ ਹੌਲਾ। ਤੇ ਕਰੇਲੇ ਆਪਾਂ ਚੰਡੀਗੜ੍ਹ ਬਣਾ ਕੇ ਤੋਰਨੇ ਆ ਆਪਣੀ ਬੇਟੀ ਕੋਲ, ਕਿਉਂਕਿ ਬੇਟੀ ਨੂੰ ਆਪਣੇ ਕਰੇਲੇ ਬਣੇ ਬਹੁਤ ਅੱਛੇ ਲੱਗਦੇ ਆ। ਜਦੋਂ ਤੁਸੀਂ ਕਰੇਲਾ ਧੋ ਧੋ ਨੂਣ ਲਾ ਲਾ ਉਹਦਾ ਗਾਹ ਪਾ ਦਿੰਦੇ ਹੋ, ਮੈਂ
ਉਹ ਪਰ ਚੀੜਾ ਜਿਹਾ ਬਣ ਜਾਂਦਾ, ਫਿਰ ਉਹ ਖਾਣ 'ਚ ਵੀ ਸਵਾਦ ਨਹੀਂ ਲੱਗਦਾ।
ਚੀੜਾ ਦਾ ਤੁਸੀਂ ਖਹਿੜਾ ਛੱਡੋ, ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ ਖਾਂਦੇ ਕੀ ਹੋ?
ਹੂੰ
ਤੁਸੀਂ ਕਰੇਲਾ ਕਾਹਦੇ ਲਈ ਖਾਂਦੇ ਹੋ? ਤੁਸੀਂ ਖਾਂਦੇ ਹੋ ਇਹਦੇ ਗੁਣਾਂ ਲਈ। ਡਾਇਬਟੀਜ਼ ਦੇ ਮਰੀਜ਼ ਖਾਂਦੇ ਆ ਇਹਨੂੰ, ਠੀਕ ਹੈ, ਜਿਨ੍ਹਾਂ ਨੂੰ ਬੈ ਰਹਿੰਦੀ ਆ ਉਹ ਖਾਂਦੇ ਆ, ਠੀਕ ਹੈ, ਠੀਕ ਹੈ ਵੀ ਇਹਦੇ ਨਾਲ ਬੈ ਠੀਕ ਹੋ ਜਾਂਦੀ ਹੈ। ਡਾਇ ਮੈਨੂੰ ਡਾਇਬਟੀਜ਼ ਹੈ, ਮੈਂ ਵੀ ਖਾਂਦੀ ਆ, ਪਰ ਮੈਂ ਤੁਹਾਡੇ ਵਾਂਗੂ ਨਹੀਂ ਬਣਾ ਕੇ ਖਾਂਦੀ। ਤੁਸੀਂ ਤਾਂ ਪਨੀਰ ਕੱਢ ਦਿੰਦੇ ਹੋ, ਕਰੇਲੇ ਦਾ ਤਾਂ ਛੱਡਦੇ ਹੀ ਕੁਛ ਨਹੀਂ, ਛਿਲਕਾ ਲਾ ਕੇ ਛੱਟ ਦਿੰਦੇ ਹੋ, ਰਹਿੰਦਾ ਖੁੰਦਾ ਵਿਚਾਰੇ ਨੂੰ ਲਾ ਕੇ ਨੂਨ ਧੁੱਪੇ ਧਰ ਦਿੰਦੇ ਹੋ, ਕੱਲਾ ਉਹ ਕਾਗਜ਼ ਜਿਹਾ ਰਹਿ ਜਾਂਦਾ, ਉਹਨੂੰ ਬਣਾ ਕੇ ਤੁਸੀਂ ਖਾ ਲੈਂਦੇ ਹੋ। ਵੀਰੇ ਉਹ ਤੁਹਾਨੂੰ ਕਰੇਲਾ ਖਾਣ ਦਾ ਕੋਈ ਫਾਇਦਾ ਹੀ ਨਹੀਂ, ਉਹ ਤੁਹਾਨੂੰ ਫਾਇਦਾ ਕਰੂ ਕਿਵੇਂ ਤੁਸੀਂ ਉਹਦਾ ਅਸਲੀ ਕੱਢਤਾ ਸਾਰਾ। ਮੈਂ ਬਾਰ-ਬਾਰ ਕਹਿਣੀ ਆ ਵੀ ਮੈਂ ਸਰਕਾਰੀ ਹਸਪੀਟਲ 'ਚ ਆਯੁਰਵੈਦਿਕ ਦੇ ਵਿੱਚ ਦੋ ਸਾਲ ਲਾਏ ਆ, ਚੀਜ਼ਾਂ ਸਿੱਖੀਆਂ ਤਾਂ ਤੁਹਾਨੂੰ ਦੱਸਦੀ ਆ। ਪਰ ਮੇਰੀ ਰਿਕੁਐਸਟ ਹੈ, ਕਰੇਲੇ ਨੂੰ ਧੁੱਪੇ ਧੱਪੇ ਨਾ ਧਰਿਆ ਕਰੋ, ਇਹਦਾ ਤੁਸੀਂ ਜਿਹੜਾ ਗੁਣ ਹੁੰਦਾ ਉਹ ਸਾਰਾ ਖਤਮ ਕਰ ਦਿੰਦੇ ਹੋ। ਫਿਰ ਤੁਸੀਂ ਕਹਿੰਦੇ ਨੇ ਸਾਨੂੰ ਇਹ ਸ਼ੂਗਰ ਨੂੰ ਚੰਗਾ ਤਾਂ ਖਾਂਦੇ ਹੋ, ਚੰਗਾ ਤਾਂ ਵਿਚਾਰਾ ਬਸੇਰੀ ਹੋਊ ਜਿਹਦੇ ਵਿੱਚ ਤੁਸੀਂ ਕੁਝ ਛੱਡਿਆ ਹੋਊਗਾ, ਤੁਸੀਂ ਤਾਂ ਸਾਰਾ ਇਹਦਾ ਲਾ ਲਾ ਨੂਣ ਗਾਹ ਪਾ ਦਿੰਦੇ ਹੋ। ਸੋ ਨੂਣ ਲਾ ਕੇ ਆਪਾਂ ਵੀਰੇ ਨਹੀਂ ਧਰਨਾ। ਅੱਜ ਮੇਰਾ ਮੈਂ ਤਾਂ ਕਰੇਲੇ ਬਣਾਈ ਜਾਂਦੀ ਸੀ ਤੇ ਮੈਨੂੰ ਦੀਪੂ ਕਹਿੰਦਾ ਮੰਮੀ ਤੂੰ ਦੱਸ ਦੇਣਾ, ਤੂੰ ਵੀ ਹੋਰ ਹਿਸਾਬ ਨਾਲ ਬਣਾਉਣੀ ਆ, ਲੋਕ ਹੋਰ ਹਿਸਾਬ ਨਾਲ।
ਨਾਲੇ 'ਚ ਕੜੱਤਣ ਵੀ ਨਹੀਂ ਹੁੰਦੀ ਇਹ ਕਰੇਲੇ ਜੀ।
ਤੇ ਤੁਸੀਂ ਐ ਕਮਾਲ ਮੰਨ ਜਾਓਗੇ ਵੀ ਨਾਲੇ ਦੇਖੇ ਤੇ ਨੂਨ ਨਹੀਂ ਲਾਇਆ, ਨਾਲੇ ਇਹ ਸਿੰਪਲ ਮਸਾ ਸਿੰਪਲ ਪਿਆਜ਼ ਲਸਣ ਦਾ ਪੇਸਟ ਪਾ ਕੇ ਬਣਾਇਆ।
ਨਹੀਂ, ਆਪਣਾ ਕਰੇਲੇ ਨਾਲ ਦਹੀਂ ਕੌੜੀ ਲੱਗਦੀ ਹੈ ਨਾ। ਤੁਸੀਂ ਜੇ ਤੁਸੀਂ ਇਹਨਾਂ ਨਾਲ ਦਹੀਂ ਵੀ ਖਾਓਗੇ ਨਾ, ਦਹੀਂ ਵੀ ਕੌੜੀ ਨਹੀਂ ਲੱਗਣੀ ਹੈ ਕਰੇਲੇ ਨਾਲ।
ਆਹ ਕਰੇਲਾ ਮੈਥੋਂ ਗਲਤ ਕੱਟਿਆ ਗਿਆ ਸੀ ਵਿਚਾਰਾ, ਇਹ ਤਾਂ ਮੈਂ ਬੁਰੀ ਜੂਣੀ ਕਰਤੀ।
ਵਧੀਆ। ਬਸ ਭਰ ਕੇ।
ਇਹ ਬੰਨਣਾ ਇਹ ਬੰਨਣਾ ਪਊਗਾ, ਇਹ ਕੱਲਾ ਬੰਨਣਾ ਪਊ। ਨਹੀਂ, ਮੈਂ ਕਰੇਲੇ ਕਦੇ ਨਹੀਂ ਬੰਨੇ ਜੀ, ਮੈਂ ਨਹੀਂ ਕਰੇਲੇ ਕਰੂਲੇ ਕਦੇ ਬੰਨੇ ਤੇ ਨਾ ਨਿਕਲੇ ਇਹਨਾਂ ਦਾ ਮਸਾਲਾ।
ਉਹ ਤਾਂ ਉਹਨਾਂ ਦਾ ਨਿਕਲਦਾ, ਨੂਨ ਨਾਲ ਲਾ ਕੇ ਧੁੱਪੇ ਧਰ ਦਿੰਦੇ, ਫਿਰ ਖੁੱਲੇ ਜਾਂਦੇ ਆ ਨਾ।
ਨਹੀਂ, ਧੁੱਪੇ ਕਾਹਨੂੰ, ਧਰ ਧਰ ਕੇ ਫਿਰ ਧੋਂਦੇ ਵੀ ਆ। ਇਹਦਾ ਕੱਢ ਦਿੰਦੇ ਆ ਕਰੇਲੇ ਦਾ ਉਹ ਜਲੂਸ ਵੀ ਤੂੰ ਸਾਡੇ ਘਰੇ ਆ ਕਿਵੇਂ ਗਿਆ, ਉਹਨੂੰ ਧੋ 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 ਬੰਬ ਕੱਢ ਦਿੰਦੇ ਆ ਕਰੇਲੇ ਦੇ।
ਜਿਹੜੀ ਵਿਚਾਰੇ ਦੀ ਆਕੜ ਹੁੰਦੀ ਆ ਕੜੱਤ ਨਾ ਪਾਉਣਾ, ਉਹ ਵੀ ਕੱਢ ਦਿੰਦੇ ਤੂੰ ਤਾਂ।
ਇਹਦਾ ਕੌੜਾ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਜਿਹੜਾ ਕਰੇਲੇ ਦਾ ਕੌੜਾ ਪਾਣਾ ਹਨਾ, ਉਹਦੇ ਚ ਗੁਣ ਆ ਉਹ ਸਾਰੇ ਕੱਢ ਦਿੰਦੇ ਆ ਇਹ।
ਉਹੀ ਗੁਣਕਾਰੀ ਆ। ਪਿੱਛੇ ਦਾ ਗੱਲਾਂ ਫੂਸਾ ਜਿਹਾ ਰਹਿ ਜਾਂਦਾ ਵਾ।
ਕੱਲੇ ਫੂਸ ਜਿਹਾ ਖਾ ਕੇ ਕਹਿੰਦੇ ਅਸੀਂ ਕਰੇਲੇ ਖਾ ਲਏ। ਕਰੇਲੇ ਐ ਬਣਾ ਕੇ ਖਾਓ, ਨਾਲੇ ਤਾਂ ਇਹ ਬਣਨਗੇ ਸਵਾਦ, ਨਾਲੇ ਸਾਰੇ ਗੁਣ ਇਸ ਟਾਈਮ ਕਰੇਲੇ ਦੇ ਵਿੱਚ ਆਪਾਂ ਕੱਢੇ ਨਹੀਂ। ਵੀ ਐ ਨਾ ਕਹਿ ਦਿਓ ਵੀ ਚੁੱਲ੍ਹੇ 'ਤੇ ਨੰਗੇ ਸਿਰ ਬੈਠੀ ਹੈ, ਜੁੰਡੇ ਜੇ ਖਿਲਾਰੀ ਬੈਠੀ ਹੈ, ਗਰਮੀ ਵਾਲੀ ਆ। ਸਹੀ ਪੁੱਛੋ ਨਾ ਵੀ ਮੈਂ ਮਰੀਜ਼ ਕਰਕੇ ਹਨਾ, ਬਾਹਲੇ ਆਪਰੇਸ਼ਨ ਹੋਏ ਕਰਕੇ ਮੈਥੋਂ ਗਰਮੀ ਨਹੀਂ ਕੱਟੀ ਦੀ। ਮੈਂ ਤਾਂ ਪਾਟੇ ਝੀਟੇ ਕੱਪੜੇ ਜੇ ਪਾ ਕੇ ਵੀਰੇ ਵੀਡੀਓ ਬਣਾਉਣੀ ਹੁੰਦੀ ਆ।
ਦੇਸੀ ਸਾਹਵਰ ਲੁੱਕ ਵਧੀਆ ਰਹਿੰਦੀ ਆ।
ਹਾਂ, ਜਿਵੇਂ ਮੈਂ ਘਰੇ ਫਿਰਦੀ ਹੁੰਦੀ ਹਾਂ ਉਵੇਂ ਤੁਹਾਡੇ ਨਾਲ ਵੀਡੀਓ ਬਣਾਉਣ ਲੱਗ ਗਈ ਨੀ ਵੀਰੇ, ਤੁਸੀਂ ਸੋਚੋਗੇ।
ਮਾਤਾ ਕੈਨੇਡਾ 'ਚ ਬੈਠੇ ਆ ਨਾ, ਕਦੇ ਮੈਨੂੰ ਵੀ ਕਰੇਲੇ ਬਣਾ ਕੇ ਭੇਜੋ।
ਲੈ ਵੀ ਦੋ ਮਿੰਟ ਵੀਡੀਓ ਖੜਾ ਲਾ, ਮੈਂ ਅੱਗ ਚਾਲੂ ਕਰ।
ਲਓ ਜੀ, ਅੰਮੀ ਹੁਣ ਕਰੇਲੇ ਪਾਉਣ ਲੱਗੇ ਆ।
ਸਭ ਤੋਂ ਖਾਸ ਗੱਲ, ਮਿੰਨੀ ਮਿੰਨੀ ਅੱਗ ਮੱਚੀ ਜਾਂਦੀ। ਜੇ ਤੁਸੀਂ ਗੈਸ ਤੇ ਬਣਾਉਂਗੇ ਹਨਾ, ਗੈਸ ਤੇ ਵੀ ਤੁਸੀਂ ਮਿੱਠੀ ਮਿੱਠੀ ਅੱਗ ਰੱਖਿਓ, ਕਦੇ ਵੀ ਤੇਜ਼ ਅੱਗ 'ਚ ਕੋਈ ਸਬਜ਼ੀ ਨਾ ਬਣਾਓ, ਕਦੇ ਵੀ ਸਵਾਦ ਨਹੀਂ ਬਣੂਗੀ। ਇਸੇ ਕਰਕੇ ਮੇਰਾ ਖਾਣਾ ਸਾਡੇ ਸਾਰੇ ਰਿਸ਼ਤੇਦਾਰ ਪਸੰਦ ਕਰਦੇ ਆ। ਕਿਉਂ ਕਰਦੇ ਆ? ਮੈਂ ਮਿੱਠੀ ਜਿਹੀ ਅੱਗ ਤੇ ਖਾਣਾ ਬਣਾਉਣੀ ਆ। ਮੈਂ ਕਦੇ ਕਾਹਲ ਕਰਕੇ ਨਾ ਤਾਂ ਰੋਟੀਆਂ ਪਕਾਈਆਂ, ਨਾ ਹੀ ਕਦੇ ਸਬਜ਼ੀ ਬਣਾਈ ਹੈ। ਨੰਬਰ ਇੱਕ, ਵਾਹਿਗੁਰੂ ਦਾ ਸਿਮਰਨ ਕਰੀਦਾ ਜਦੋਂ ਵੀ ਖਾਣਾ ਬਣਾਉਣੇ ਆ, ਵਾਹਿਗੁਰੂ ਵਾਹਿਗੁਰੂ ਜ਼ਰੂਰ ਕਹੀਦਾ। ਤੇ ਨਾਲ ਨਾਲ ਹੁਣ ਆ ਜਿਹੜਾ ਆਪਣਾ ਕੜਾਹੀ, ਇਹਦੇ ਵਿੱਚ ਆਪਾਂ ਪਹਿਲਾਂ ਮਸਾਲਾ ਭੁੰਨ ਕੇ ਕੱਢਿਆ ਸੀ। ਹੁਣ ਆਪਾਂ ਇਹਦੇ ਵਿੱਚ ਕਰੇਲੇ ਕੱਚੇ ਛੱਡਾਂਗੇ, ਕੋਈ ਅਸੀਂ ਤਲਦੇ ਨਹੀਂ। ਲੋਕ ਪਹਿਲਾਂ ਕਰੇਲੇ ਤਲ ਲਏ, ਮਗਰੋਂ ਤਲ ਲਏ, ਤਾਂ ਤੁਸੀਂ ਅਚਾਰ ਵਾਂਗੂ ਬਣਾ ਲੈਂਦੇ ਹੋ, ਉਹ ਸਬਜ਼ੀ ਨਹੀਂ ਤੁਸੀਂ ਕਹਿ ਸਕਦੇ, ਨਾ ਹੀ ਤੁਸੀਂ ਫਿਰ ਉਹਦੇ ਚੋਂ ਕਰੇਲੇ ਦੇ ਗੁਣ ਖਾ ਲੈ ਸਕਦੇ ਹੋ। ਕਰੇਲੇ ਦੇ ਗੁਣ ਕੁਝ ਤੁਸੀਂ ਧੋ ਧੋ ਕੇ ਕੱਢ ਦਿੰਦੇ ਹੋ ਤੇ ਕੁਛ ਉਹਨਾਂ ਨੂੰ ਤਲ ਤਲ ਕੇ ਸਾਰਾ ਉਹ ਤਾਂ ਫਰਾਈ ਕਰ ਦਿੰਦੇ ਹੋ, ਫਿਰ ਤੁਹਾਡੇ ਉਹ ਕਰੇਲਾ ਹਜਮ ਵੀ ਨਹੀਂ ਆਉਂਦਾ। ਇਹ ਕਰੇਲਾ ਆਪਾਂ ਬਹੁਤ ਘੱਟ ਤੇਲ ਦੇ ਵਿੱਚ ਬਣਾਵਾਂਗੇ ਤੇ ਸਟੀਮ ਤੇ ਬਣਾਵਾਂਗੇ। ਦੀਪੂ ਦਿਖਾਈ, ਆ ਇੱਕ ਕੜਛੀ, ਇੱਕ ਕੜਛੀ ਤੇਲ ਦੀ ਹੈ। ਇੱਕ ਸਿੱਧੇ ਕੱਚੇ ਕਰੇਲੇ ਪਾ ਰਹੇ ਹਾਂ ਆਪਾਂ, ਇਹ ਫਰਾਈ ਨਹੀਂ ਕੀਤੇ ਹੈਗੇ, ਬਸ ਇਹਨੂੰ ਚਮਟੇ ਨਾਲ ਪਲਟਿਆ ਕਰਾਂਗੇ ਵਿੱਚ ਦੀ। ਤੁਹਾਨੂੰ ਵੀਡੀਓ ਕੋਸ਼ਿਸ਼ ਕਰੂੰ ਦਿਖਾਉਣ ਦੀ।
ਬਾਅਦ ਤੋਂ ਪਲਟਣੇ ਬੋਲ ਮਾਰ ਦਿਓ ਮੈਨੂੰ।
ਦੀਪੂ ਦਾ ਢੱਕਣ ਚੱਕ ਕੇ ਨਾ ਜਿਹੜਾ ਕੜਾਹੀ ਵੀ ਮੇਚਦਾ।
ਆਹ ਦੇਖੋ ਜੀ, ਲੱਗ ਗਏ ਕਰੇਲੇ ਬਣਨ। ਮਿੱਠੀ ਮਿੱਠੀ
ਆਹ ਦੇਖੋ ਜੀ, ਆਪਣੇ ਕਰੇਲੇ ਆ ਜਿਹੜੇ, ਦਿਖਾਈ ਦੀਪੂ, ਕੱਚੇ ਕਰੇਲੇ ਆ, ਪੱਕਾ ਮਸਾਲਾ ਭਰ ਕੇ ਧਰੇ ਆ। ਇਹਨੂੰ ਹੁਣ ਆਪਾਂ ਭਾਫ ਦੇਵਾਂਗੇ, ਹਾਂ, ਇਹ ਬਿੰਦਕ ਤਾਈਂ ਆਪਾਂ ਜਦੋਂ ਪਲਟੇ ਤੁਹਾਨੂੰ ਦਿਖਾਵਾਂਗੇ, ਓਨਾ ਚਿਰ ਤੁਸੀਂ ਵੇਟ ਕਰੋ।
ਸਟੀਮ।
ਇਸ ਤਰੀਕੇ ਨਾਲ ਕਰੇਲੇ ਬਣਾਓ, ਨਾਲੇ ਤਾਂ ਇਹਦੇ ਗੁਣ ਪੂਰੇ ਪਾਉਂਗੇ, ਨਾਲੇ ਸਵਾਦ ਬਣਦਾ, ਨਾਲੇ ਇੰਨਾ ਮੱਥਾ ਮਾਰਦੇ, ਨਾਲੇ ਗੁਣ ਨਹੀਂ ਲੈਂਦੇ, ਠੀਕ ਹੈ। ਇਹਦੇ ਗੁਣ ਲਿਆ ਕਰੋ। ਤੇਲ 'ਚ ਤਲੇ ਕਰੇਲੇ ਦਾ ਕੋਈ ਗੁਣ ਨਹੀਂ ਰਹਿੰਦਾ ਵੀਰੇ। ਜਦੋਂ ਤੁਸੀਂ ਸਰ੍ਹੋਂ ਦੇ ਤੇਲ 'ਚ ਉਹਨੂੰ ਫਰਾਈ ਕਰਤਾ, ਉਹ 'ਚ ਕੋਈ ਗੁਣ ਨਹੀਂ ਰਹਿੰਦਾ, ਠੀਕ ਆ। ਤੁਸੀਂ ਮਸਾਲੇ ਦਾ ਭਰ ਕੇ ਇਹਨੂੰ ਕੱਚੇ ਨੂੰ ਸਿੱਧਾ, ਹਾਂ, ਕੁਛ ਨੂੰ ਸਟੀਮ ਬਣਾਊਗੀ।
ਕੁਛ ਇਹ ਕੁਛ ਨੂੰ ਤੇਲ ਬਣਾਊਗਾ ਜੀ, ਕੁਛ ਨੂੰ ਸਟੀਮ ਬਣਾਊ ਜੀ।
ਸੋ ਮਿਲਦੇ ਹਾਂ ਜੀ ਆਪਾਂ।
ਹਾਂ ਲਓ ਜੀ, ਟਾਈਮ ਆ ਗਿਆ ਕਰੇਲੇ ਬਦਲਣ ਦਾ ਜੀ, ਸੌਰੀ ਪਾਸੇ ਪਲ- ਪਲਟਣ ਦਾ।
ਤੇ ਸਭ ਤੋਂ ਮੇਨ ਗੱਲ ਮੈਂ ਤੁਹਾਨੂੰ ਵੀਰੇ ਇਹ ਵੀ ਦੱਸ ਦਿਆਂ, ਇਹ ਤੋਂ ਬਾਅਦ ਆਪਾਂ ਤੁਹਾਨੂੰ ਬਣੇ ਕਰੇਲੇ ਦਿਖਾਵਾਂਗੇ, ਠੀਕ ਹੈ। ਇਹਨਾਂ ਨੂੰ ਬਾਰ-ਬਾਰ ਪਲਟਾਂਗੇ ਜਿਹੜੇ ਪਾਸੇ ਉਹ ਕੱਚੇ ਲੱਗਣਗੇ। ਬਸ ਇਹਨਾਂ ਨੂੰ ਐ ਚਮਚੇ ਨਾਲ ਪਲਟਣਾਗਾ,
ਆ ਬੰਨੇ ਨਹੀਂ ਕਰੇਲਾ ਤੁਸੀਂ,
ਐਂ ਪਕਾ ਦੂੰ, ਤੇਰੇ ਕੋਲ ਹੀ ਹੈ।
ਪਰ ਇਹਦੀ ਗ੍ਰੇਵੀ ਵਧੀਆ ਬਣੂ ਨਾ ਉਹ ਫਿਰ ਗ੍ਰੇਵੀ ਤੇ ਕੀ ਕਹਿੰਦੇ ਨੇ ਆਪਾਂ ਮਸਾਲਾ
ਮਸਾਲਾ ਗ੍ਰੇਵੀ ਇੱਕੋ ਹੀ ਹੁੰਦਾ ਹੈ।
ਕਿੰਨਾ।
ਆ ਜਿਹੜੇ ਜ਼ਿਆਦਾ ਤੇਲ 'ਚ ਪਏ ਉਹਨਾਂ ਨੂੰ ਆਪਾਂ ਸਾਈਡ ਤੇ ਕਰ ਦਾਂਗੇ, ਜਿਹੜੇ ਸਾਈਡ ਤੇ ਪਏ ਆ ਉਹਨਾਂ ਨੂੰ ਆਪਾਂ ਜ਼ਿਆਦਾ ਤੇਲ 'ਚ ਕਰ ਦਾਂਗੇ,
ਉਹ ਤਾਂ ਵਾਲੇ ਨੂੰ ਜਿਹੜਾ ਪਿਆ ਇਹਨੂੰ ਇਹਨੂੰ ਤੇਲ ਚ ਧਾਰੇ ਤਾਂ ਜਮੀ ਨਹੀਂ ਹੈਗਾ ਤੇਲ ਚ ਵਿਚਾਰਾ।
ਕਰ ਦਾਂਗੇ ਵਿਚਾਰੇ ਨੂੰ ਤੇਲ 'ਚ। ਐਂ ਪੱਕ ਜੂ ਵਿਚਾਰਾ ਵੀ, ਤੂੰ ਮਾੜੇ ਜਿਹੇ ਤੇਲ 'ਚ ਹੀ ਦੇਖ ਲਈ, ਪੱਕਦੇ ਦੇਖੀ ਤੂੰ ਇਹ।
ਅੱਖ ਮੱਠੀ ਮੱਠੀ ਰੱਖਣੀ ਆ, ਦੇਖ ਲਓ ਜੀ, ਮੱਠੀ ਮੱਠੀ ਅੱਖ ਚੱਲੀ ਜਾਂਦੀ ਆ
ਇਹ ਸੇਕ ਦਾ ਪੁੱਤ ਵਿੱਚ ਰਹਿਣਗੇ ਨਾ। ਇਹਨਾਂ ਨੂੰ ਵੀਰੇ ਆਪਾਂ ਪੰਜ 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 ਤੋਂ ਤਿੰਨ ਚਾਰ ਮਿੰਟਾਂ ਦੇ ਵਿੱਚ ਦੇਖਦੇ ਰਹਾਂਗੇ, ਮੱਚਣ ਵੀ ਨਹੀਂ ਦੇਣੇ ਤੇ ਇਹਨਾਂ ਨੂੰ ਆਪਾਂ ਪਲਟ ਦੇਣਾ। ਫਿਰ ਕਰਦ ਖੁੱਭੋ ਕੇ ਦੇਖਾਂਗੇ, ਜਦੋਂ ਕਰਦ ਖੁੱਭਣ ਲੱਗੀ ਸਮਝੋ ਇਹ ਪੱਕ ਗਏ, ਬਹੁਤ ਟੇਸਟੀ ਬਣਨਗੇ।
ਜੀ।
ਹਾਂਜੀ, ਆ ਲਓ ਜੀ, ਬਹੁਤ ਥੋੜੇ ਤੇਲ ਵਿੱਚ ਬਿਨਾਂ ਧੁੱਪੇ ਸੁਕਾਏ ਤੇ ਬਿਨਾਂ ਨੂਨ ਨਾਲ ਲਾਏ ਆਪਾਂ ਕਰੇਲੇ ਬਣਾਏ ਆ ਜੀ। ਆ ਦੇਖੋ, ਇਹਦੇ ਚਾਰ ਚੁਫੇਰੇ ਨਿਗਾਹ ਮਾਰ ਲਓ, ਕਿਤੇ ਵੀ ਇਹਦੇ ਸਾਈਡਾਂ ਤੇ ਤੇਲ ਨਹੀਂ ਦਿਖ ਰਿਹਾ। ਕਿਉਂ? ਕਿਉਂਕਿ ਇਹ ਜ਼ਿਆਦਾ ਸਟੀਮ 'ਚ ਬਣੇ ਹੋਏ ਆ ਤੇ ਆਪਾਂ ਬਹੁਤ ਥੋੜੇ ਤੇਲ 'ਚ ਬਣਾਏ ਆ ਤੇ ਨਾ ਇਹ ਉਹ ਬਣਨ।
ਸੇਕ ਚ ਹੀ ਬਣੇ ਹੋਏ ਸਾਰੇ ਇਹ।
ਹਾਂ, ਤੇ ਇਹ ਬਿਨਾਂ ਫਰਾਈ ਕੀਤੇ ਤੇ ਬਿਨਾਂ ਧੁੱਪ ਨੂਣ ਲਾਏ ਬਣਾਏ ਆ ਤੇ ਬਹੁਤ ਟੇਸਟੀ ਬਣਿਆ, ਇੱਕ ਨੰਬਰ ਬਣਿਆ। ਸੋ ਪਲੀਜ਼ ਤੁਸੀਂ ਵੀ ਕਰੇਲੇ ਐਵੇਂ ਬਣਾਇਆ ਕਰੋ ਵੀ ਨਾ ਨੂਣ ਲਾਇਆ ਕਰੋ ਤੇ ਨਾ ਤੁਸੀਂ ਇਹਦੇ ਤੇ ਕੋਈ ਇਹਨੂੰ ਧੁੱਪੇ ਧਾਪੇ ਧਰਿਆ ਕਰੋ, ਫਿਰ ਇਹਦੇ ਗੁਣ ਖਤਮ ਹੋ ਜਾਂਦੇ ਵਿਚਾਰੇ ਦੇ। ਇਸ ਟਾਈਮ ਇਹਦੇ ਗੁਣ ਪੂਰੇ ਫੁੱਲ ਨੇ, ਕਿਉਂਕਿ ਇਹਦੇ ਵਿੱਚੋਂ ਆਪਾਂ ਕੋਈ ਕੁਝ ਵੀ ਨਹੀਂ ਕੱਢਿਆ, ਜਿਹੜਾ ਇਹਦਾ ਛਿਲਕਾ ਸੀ ਉਹ ਵੀ ਆਪਾਂ ਤੜਕਾ ਲਾ ਕੇ ਪਾਇਆ। ਸੋ ਪਲੀਜ਼ ਤੁਸੀਂ ਇਸ ਤਰ੍ਹਾਂ ਕਰੇਲੇ ਬਣੇ ਖਾ ਕੇ ਦੇਖਿਓ ਕਿੱਦਾਂ ਦੇ ਬਣੇ ਆ ਤੇ ਜ਼ਰੂਰ ਦੱਸਣਾ ਜੀ। ਤੇ ਹੁਣ ਮੈਂ ਇਸ਼ਨਾਨ ਕਰਨ ਜਾ ਰਹੀ ਹਾਂ, ਸੋ ਕੋਈ ਗਲਤੀ ਫਲਤੀ ਹੋਈ ਹੋਵੇ ਤਾਂ ਸੌਰੀ ਜੀ। ਆਪ ਸਭ ਨੂੰ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।